Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਹੋਣ ਦੀ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਨਸ਼ੇ ਦੀ ਮੁਹਿੰਮ ਜੋ ਚਲਾਈ ਜਾ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ, ਉਸ ਤੇ ਪੰਜਾਬ ਦੇ DGP ਨੇ ਕਿਹਾ ਸੀ ਕਿ ਇਕੱਤੀ ਮਈ ਤੱਕ ਸਾਰੇ ਨਸ਼ਾ ਤਸਕਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਜੇਕਰ ਇਕੱਤੀ ਮਈ ਤੱਕ ਕੋਈ ਕਾਰਵਾਈ ਨਹੀਂ ਹੋਵੇਗੀ ਜਾਂ ਕੁਝ ਨਸ਼ਾ ਤਸਕਰਾਂ ਦੇ ਕੇਸ ਬਾਅਦ ਵਿੱਚ ਸਾਹਮਣੇ ਆਣਗੇ ਤਾਂ ਸੀਨੀਅਰ ਪੁਲਿਸ ਅਧਿਕਾਰੀਆਂ ਤੋਂ ਇਸ ਦੀ ਪੁੱਛਗਿੱਛ ਹੋਵੇਗੀ। ਬਿਲਕੁਲ ਉਹੀ ਹੋਣਾ ਸ਼ੁਰੂ ਹੋ ਗਿਆ ਹੈ। ਇਕੱਤੀ ਮਈ DEADLINE ਸੀ। ਇਕੱਤੀ ਮਈ ਤੋਂ ਬਾਅਦ ਹੁਣ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਤਾਂ ਨਹੀਂ ਚੱਲ ਰਹੇ, ਪਰ ਜੋ ਸੀਨੀਅਰ ਪੁਲਿਸ ਅਧਿਕਾਰੀ ਨੇ ਉਹ ਕਾਬੂ ਕੀਤੇ ਜਾਣੇ ਸ਼ੁਰੂ ਹੋ ਚੁੱਕੇ ਹਨ। ਮੈਂ ਆਪ ਜੀਆਂ ਨੂੰ ਦੱਸਾਂਗਾ ਕਿ ਬੀਤੀ ਕੱਲ ਰੋਪੜ ਦੀ ਜੇਲ੍ਹ ਦੇ ਵਿੱਚ ਦੋ ASI, ਦੋ ਥਾਣੇਦਾਰ ਕਾਬੂ ਕੀਤੇ ਗਏ ਨੇ, ਜੋ ਕਿ ਜੇਲ੍ਹ ਦੇ ਵਿੱਚ ਨਸ਼ਾ ਤਸਕਰੀ ਕਰਦੇ ਸਨ ਅਤੇ ਇਸ ਦੇ ਨਾਲ ਹੀ ਬਹੁਤ ਵੱਡਾ ਇੱਕ ਹੋਰ ਅਜਿਹਾ ਕੇਸ ਸਾਹਮਣੇ ਆਇਆ ਜੋ ਆਪ ਸਭ ਨੂੰ ਹਿਲਾ ਕੇ ਰੱਖ ਦੇਵੇਗਾ। ਬੀਬੀ ਅਮਨਦੀਪ ਕੌਰ, ਜੋ ਕਿ ਮਹਿਲਾ ਕਾਂਸਟੇਬਲ ਸੀ, ਚਿੱਟੇ ਦੇ ਨਾਲ ਪਕੜੀ ਗਈ ਸੀ, ਜਿਸ ਨੂੰ ਉਸ ਪੁਲਿਸ ਆਫੀਸਰ ਨੇ ਪਕੜਿਆ ਸੀ ਜਾਂ ਉਸ ਤੇ ਕਾਰਵਾਈ ਕੀਤੀ ਸੀ DSP ਹਰਬੰਸ ਸਿੰਘ ਬਠਿੰਡਾ ਨੇ। ਹੁਣ DSP ਹਰਬੰਸ ਸਿੰਘ ਬਠਿੰਡਾ ਵੀ ਸਸਪੈਂਡ ਕਰ ਦਿੱਤੇ ਗਏ ਹਨ। ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ, ਬੀਤੀ ਕੱਲ ਦੋ ASI ਰੋਪੜ ਦੀ ਜੇਲ੍ਹ ਦੇ ਵਿੱਚੋਂ ਪਕੜੇ ਗਏ ਨੇ, ਜੋ ਕਿ ਨਸ਼ੇ ਦਾ ਕ- ਅ, ਜੋ ਕਿ ਨਸ਼ੇ ਦੇ ਨਾਲ ਸੰਬੰਧਿਤ ਐਕਟੀਵਿਟੀ ਕਰ ਰਹੇ ਸਨ। ਤਾਂ ਉਸ ਦੇ ਨਾਲ ਹੀ DSP ਹਰਬੰਸ ਸਿੰਘ ਬਠਿੰਡਾ ਉਹ ਵੀ ਸਸਪੈਂਡ ਕਰ ਦਿੱਤੇ ਗਏ ਹਨ, ਕਿਉਂਕਿ ਅਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਨੇ ਜੋ ਕਿ ਉਹਨਾਂ ਦੇ ਖਿਲਾਫ ਸਨ, ਉਹ ਭਾਵ ਉਹ ਨਸ਼ਾ ਤਸਕਰਾਂ ਤੇ ਕਾਰਵਾਈ ਨਹੀਂ ਕਰਦੇ ਸਨ। ਹਾਲਾਂਕਿ ਐਸਐਸਪੀ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਖਿਲਾਫ ਕੋਈ ਵਿਸ਼ੇਸ਼ ਸ਼ਿਕਾਇਤ ਨਹੀਂ ਹੈ, ਪਰ ਦੇਖਣ ਵਿੱਚ ਆਇਆ ਹੈ ਕਿ ਉਹ ਢਿੱਲ ਵਰਤਦੇ ਹਨ ਨਸ਼ਾ ਤਸਕਰਾਂ ਦੇ ਨਾਲ, ਜਿਸ ਦੇ ਆਧਾਰ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਸੋ ਤੁਸੀਂ ਦੇਖ ਹੀ ਰਹੇ ਹੋ, ਸਮਝ ਸਕਦੇ ਹੋ ਕਿ ਪਹਿਲਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲਦੇ ਸਨ, ਹੁਣ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੇ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ ਹਨ। ਤੁਸੀਂ ਆਪਣੇ ਵਿਚਾਰ ਦਿਓ, ਆਪਣੇ ਕਮੈਂਟ ਦਿਓ, ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਰਿਹਾ ਹੈ ਜਾਂ ਨਹੀਂ? ਜੇ ਹੋ ਰਿਹਾ ਹੈ ਤਾਂ ਕਿੰਨਾ ਕੁ ਹੋ ਗਿਆ ਹੈ? ਜੇ ਹੋਰ ਖਤਮ ਕਰਨਾ ਹੈ ਤਾਂ ਇਹ ਕਿੰਜ ਹੋ ਸਕਦਾ ਹੈ? ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।